Yeah! <laughs> Ini b i 로 a l e ਅੱਜ ਹੋਲਾ ਮਨਾਇਆ ਗਿਆ ਸਤਖੰਡ ਸ੍ਰੀ ਦਰਬਾਰ ਇਹ ਵੀਰ ਜੀ ਇਸ ਦਿਨ ਨੂੰ ਬੜਾ ਖੁਸ਼ੀਆਂ ਭਰੀਆ ਦੇਣੇ ਆ ਸਾਰੇ ਇਹੀ ਕੌਮ ਜਿਹੜੀ ਆ ਗੱਦਗੱਦ ਹੋ ਗਈ ਆ ਅਸੀਂ ਗਲਵੱਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ ਕੋਈ ਸਾਡੇ ਦੇ ਭੇਰ ਭਾਤ ਨਹੀਂ ਹੁੰਦਾ ਇਸ ਦਿਨ ਨੂੰ ਕਿਹਾ ਗਿਆ ਵੀ ਜਿਹੜੇ ਹੋਲੀ ਮੱਲੀ ਨਹੀਂ ਖੇਡਣ ਦੇਣੀ ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ ਮਹਾਰਾਜ ਨੇ ਆਖਰ ਮੈਂ ਹੋਲਾ ਮੱਲਾ ਕੱਢੂੰਗਾ ਇਸ ਦਿਨ ਹੋਲਾ ਮੱਲਾ ਜਿਹੜਾ ਆਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ ਉਹ ਖਾਲਸੇ ਦਾ ਜਲੰਡੇ ਵਾਲਾ ਉੱਥੇ ਹੀ ਮਨਾਇਆ ਜਾਂਦਾ ਵਾ ਉਹ ਇੱਕ ਪੰਥ ਦੀ ਤੇ ਖਾਲਸੇ ਦਾ ਉਹ ਘਾਰੇ ਆ ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਆ ਲੱਖਾਂ ਦੀ ਦੁਨੀਆ ਚ ਆਈ ਆ ਜਿਹੜੇ ਫੁੱਲ ਭਾਂਤ ਭਾਂ ਦੇ ਲੈ ਕੇ ਆਏ ਆ ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ ਪਰਫਿਊਮ ਨੂੰ ਰੋਕ ਲਗਾਈ ਜਾਂਦੀ ਐਸ.ਪੀ.ਸੀ. ਵੱਲੋਂ ਉਹ ਵੀ ਇੱਕ ਇਹ ਚੀਜ਼ਾਂ ਦਾ ਕੈਮੀਕਲ ਪਾ ਕੇ ਬਣਾਇਆ ਜਾਂਦਾ ਇੱਕ ਕਰਕੇ ਢੱਕਿਆ ਗਿਆ ਇੱਥੇ ਅਤਰ ਵੀ ਵਰਤੇ ਜਾਂਦੇ ਨੇ ਹੋਰ ਭਾਮ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਪਰ ਉਹ ਜਿਹੜਾ ਪਰਫੂਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ ਠੀਕ ਠੀਕ ਹੈ ਜਿਹੋਲਾ ਮੋਹਲਾ ਦੇਖਣ ਆਏ ਜੀ ਬਹੁਤ ਵਧੀਆ ਨੰਨਾ ਦਾ ਗਿਆ ਹੁੰਦਾ ਮਿਲਣਾ ਜੀ ਜੀ ਅਜਿਹਾ ਐਕਸਪੀਰੀਅੰਸ ਕਿਤੇ ਹੋਰ ਦੇਖਣ ਨੂੰ ਮਿਲਿਆ ਨਾ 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 ਇੱਥੇ ਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਆਪਾਂ ਅਮਰੀਕਾ ਜੀ ਫੇਰ ਕੇ ਤੋਂ ਆਏ ਜੀ ਆਪੋ ਸ਼ਿਵਿੰਦਰ ਸਿੰਘ ਜੀ ਮੈਂ ਦਿੱਲੀ ਤੋਂ ਆਏ ਹਾਂ ਜੀ ਇਹ ਜੀਹਾਂ ਨਜ਼ਾਰਾ ਕਿਤੇ ਦੇਖਿਆ ਹੋਲੇ ਮੱਲੇ ਅਲੌਕਿਕ ਨਜ਼ਾਰਾ ਅਲੌਕਿਕ ਨਜ਼ਾਰਾ ਲੋਕੀ ਕਹਿੰਦੇ ਮਥਰੇ ਦੀ ਬਰਿੰਦਾਵਨ ਦੀ ਮੈਂ ਕਹਿੰਦਾ ਇੱਕ ਵਾਰ ਗੁਰੂ ਜੀ ਇੱਧਰ ਆਓ ਅਮਰਸਰਾਓ ਦੇਖੋ ਕਿਸ ਤਰ੍ਹਾਂ ਇੱਥੇ ਭੋਲਾ ਮੱਲਾ ਖੇੜਿਆ ਜਾਂਦਾ ਜੀ ਅੱਜ ਸਪੈਸ਼ਲ ਆਏ ਸੀ ਇੱਥੇ ਜਾਂ ਸਪੈਸ਼ਲ ਕੀ ਸਪੈਸ਼ਲ ਹੋਲੇ ਮੱਲੇ ਵਾਸਤੇ ਆਏ ਵੈਸੇ ਤਾਂ ਤਿੰਨ ਮੱਲੇ ਹੁੰਦੇ ਨੇ ਦੁਸ਼ਹਿਰਾ ਦਾ ਮੱਲਾ ਹੁੰਦਾ ਸੀਗਾ ਕਿਸੇ ਟਾਈਮ ਵਿੱਚ ਦੀਵਾਲੀ ਦਾ ਹੁੰਦਾ ਸੀ ਵਸਾਖੀ ਦਾ ਹੁੰਦਾ ਸੀ ਕਰ ਕਰਾ ਕੇ ਕੋਈ ਨਹੀਂ ਕੋਈ ਰਹਿ ਗਿਆ ਭੋਲਾ ਮੱਲਾ ਤੇ ਅਸੀਂ ਕਿਉਂ ਨਾ ਇਹ ਗੁਰੂ ਸਾਹਿਬ ਦੇ ਨਾਲ ਮਨਾਈਏ ਗੁਰੂ ਦੀ ਕੋਦਿ ਪਰਫਿਊਮ ਤੋਂ ਰੋਕ ਲਗਾਈ ਜਾਂਦੀ ਕਿ ਪਰਫਿਊਮ ਚ ਕੈਮੀਕਲ ਬਹੁਤ ਹੁੰਦੇ ਲੇਕਿਨ ਫਿਰ ਵੀ ਸੰਗਤ ਲੈ ਕੇ ਆਂਦੀ ਕਿ ਕਹਿਣਾ ਚਾਹੁੰਦੇ ਐਸੇ ਬਾਰੇ ਇਹ ਕਹਾਂਗੇ ਕਿ ਮਿਸਟ ਲੈ ਕੇ ਆਓ ਵਾਟਰ ਬੇਸ ਪਰਫਿਊਮ ਲੈ ਕੇ ਆਓ ਐਲਕੋਹਲ ਵਾਲੇ ਨਾ ਲੈ ਕੇ ਆਓ ਐਲਕੋਹਲ ਵਾਲੇ ਅੱਖਾਂ ਨੂੰ ਵੀ ਖਰਾਬ ਕਰਦੇ ਨੇ ਨਾ ਐਜ਼ ਅ ਪਰਫਿਊਮਰ ਮੇਰੀ ਆਪਣੀ ਫੈਕਟਰੀ ਹੈ ਡੈਲੀ ਬਵਾਨਾ ਦੇ ਅੰਦਰ ਮੈਂ ਪਰਫਿਊਮ ਦਾ ਬਲੈਂਡਰ ਹੈਗਾ ਜੀ ਜੀ ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ ਮਿਸਟ ਇਚ ਵਾਟਰ ਬੇਸ ਪਰਫਿਊਮ ਲੈ ਕੇ ਆਓ ਜ਼ਰੂਰ ਲੈ ਕੇ ਆਓ ਉਹ ਵਾਲੇ ਹੀ ਲੈ ਕੇ ਆਓ ਦੂਸਰੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਜੋ ਹੋਲੇ ਮਹੱਲੇ ਦਾ ਦਿਵਸ ਹੈ ਪੂਰੇ ਬਖ ਖਾਲਸੇ ਦੀ ਚੋਲੀ ਕਲਗੀਆਂ ਵਾਲੇ ਪਾਸ਼ਾ ਨੇ ਸਾਨੂੰ ਪਾਇਆ ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮੱਲਾ ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਹਾੜਾ ਹੈ ਮੁਬਾਰਕ ਹੈ ਖਾਲਸੇ ਦਾ ਕਦੇ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ ਪਰ ਜੋ ਸੱਚਾ ਸਿੱਖ ਹੈ ਗੁਰੂ ਦਾ ਪਿਆਰਾ ਹੈ ਉਹ ਹਰਮੰਦਰ ਸਾਹਿਬ ਜਾਂ ਹਜੂਰ ਸਾਹਿਬ ਵਾਖ ਖੇ ਜਗ੍ਹਾ ਤੇ ਜਾ ਕੇ ਖਾਲਸਾ ਦਾ ਹੋਲਾ ਮੱਲਾ ਮਨਾਉਂਦਾ ਹੈ ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵੜ ਭਾਗਾ ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ ਸੋ ਗੁਰੂ ਰੂਪ ਦੀ ਰੂਪੀ ਆਲੀ ਸਾਹਾ ਸੰਗ ਜੀ ਗੁਰੂ ਅਮਰਦਾਸ ਦੇ ਚਰਨਾਂ ਚ ਝੋਲੀਆਂ ਭਰ ਕੇ ਜਾਓ ਸੁਖ ਸ਼ਾਂਤੀ ਪ੍ਰਾਪਤ ਕਰੋ ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ ਖੁਸ਼ੀਆਂ ਦੇ ਜਕਾਰੇ ਬੁਲਾਵੇਂ ਨੇ ਆਹੋ ਜਾਵੈ ਗੁਰੂ ਗੋਬਿੰਦ ਸਿੰਘ ਪਾਚਾ ਦੇ ਮਨ ਨੂੰ ਭਾਵੇ ਸਾਸਤ੍ਰੀਆ ਕਾਲ ਬਹੁਤ ਵਧੀਆ ਇੱਕ ਮਨ ਨੂੰ ਸਕੂਨ ਮਿਲਿਆ ਜੋ ਇੱਕ ਕੀ ਠੰਡਕ ਮਿਲੀ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ ਤਾਰੀਕੇ ਬੇਨਤੀ ਕਰਾਂਗੇ ਸੰਗਤ ਨੂੰ ਆਗਾਹ ਤੋਂ ਜਦੋਂ ਵੀ ਇੱਥੇ ਤੁਸੀਂ ਸਪਰੇ ਲੈ ਕੇ ਆਓ ਅਲਕੋਹਲ ਤੋਂ ਬਿਨਾਂ ਲੈ ਕੇ ਆਓ ਕੋਈ ਗੁਰੂ ਸਾਹਿਬਾਂ ਦੇ ਉੱਤੇ ਇਹ ਸਪਰੇ ਹੋਣਾ ਹੁੰਦਾ ਸੰਗਤ ਦੇ ਉੱਪਰ ਹੋਣਾ ਤੇ ਬਿਨਾਂ ਅਲਕੋਹਲ ਤੋਂ ਯੂਜ਼ ਕਰੋ ਕੋਈ ਕੈਮੀਕਲ ਨਾ ਵਿੱਚ ਪਾਇਆ ਜਾਵੇ ਐਸਡੀਪੀਸੀ ਦੇ ਪ੍ਰਬੰਧ ਕਿੱਦਾਂ ਦੇ ਲੱਗੇ ਬਹੁਤ ਵਧੀਆ ਅਰੇਂਜਮੈਂਟਾਂ ਨਾਲ ਬਹੁਤ ਪ੍ਰਬੰਧ ਹੈਗਾ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਠੀਕ ਕਰੋ ਜੀ